ਸਤਿ ਸ਼੍ਰੀ ਅਕਾਲ ਜੀ, ਮੈਂ ਮਨਜਿੰਦਰ ਸਿੰਘ, ਤੁਸੀਂ ਦੇਖ ਰਹੇ ਹੋ Punjab seventy eight TV। ਜਿਸ ਤਰ੍ਹਾਂ ਕਿ ਸਰਦੀ ਦਾ ਮੌਸਮ ਚੱਲ ਰਿਹਾ ਹੈ ਔਰ ਸ਼- ਸ਼ਾਮ ਦੇ ਟਾਈਮ, ਰਾਤ ਦੇ ਟਾਈਮ ਧੁੰਦ ਬਹੁਤ ਜ਼ਿਆਦਾ ਪੈ ਰਹੀ ਹੈ ਔਰ ਜਦੋਂ ਰੋਡ ਦੇ ਉੱਪਰ ਗੱਡੀਆਂ ਚੱਲਦੀਆਂ ਨੇ, ਗੱਡੀਆਂ ਇੱਕ ਦੂਜੇ ਨੂੰ ਨਹੀਂ ਦਿਖਦੀਆਂ ਔਰ ਕਈ ਤਰ੍ਹਾਂ ਦੇ ਹਾਦਸੇ ਵਾਪਰਦੇ ਨੇ। ਇਸੇ ਸਬੰਧ ਦੇ ਵਿੱਚ ਅੱਜ ਬੰਗਾ ਵਿਖੇ ਲਾਇਨ ਕਲੱਬ ਬੰਗਾ ਨਿਸ਼ਚੇ ਵੱਲੋਂ ਗੱਡੀਆਂ, ਟਰਾਲੀਆਂ, ਟੈਂਪੂਆਂ ਦੇ ਪਿੱਛੇ ਰਿਫਲੈਕਟਰ ਲਾਏ ਜਾ ਰਹੇ ਹਨ, ਜਿਹਦੇ ਨਾਲ ਕਿ ਧੁੰਦ ਦੇ ਮੌਸਮ ਦੇ ਵਿੱਚ ਪਿਛਲੀ ਗੱਡੀ ਨੂੰ ਅਗਲੀ ਗੱਡੀ ਦਿਖੇ ਔਰ ਹਾਦਸੇ ਹੋਣ ਤੋਂ ਬਚ ਜਾਣ। ਔਰ ਇਸ ਸੰਬੰਧ ਦੇ ਵਿੱਚ ਅੱਜ ਉਚੇਚੇ ਤੌਰ ਤੇ ਸਾਡੇ ਵਿੱਚ ਪਹੁੰਚੇ ਨੇ ਲਾਇਨ ਤਰਲੋਚਨ ਸਿੰਘ ਵਿਰਦੀ ਜੀ, ਜੋ ਕਿ ਤਿੰਨ ਸੌ ਇੱਕੀ ਡੀ ਜ਼ਿਲ੍ਹਾ ਲਾਇਨ ਕਲੱਬ ਇੰਟਰਨੈਸ਼ਨਲ ਤਿੰਨ ਸੌ ਇੱਕੀ ਡੀ ਦੇ ਡਿਪਟੀ ਗਵਰਨਰ ਨੇ। ਉਹ ਉਚੇਚੇ ਤੌਰ ਤੇ ਪਹੁੰਚੇ ਨੇ। ਉਹ ਇਸ ਦੇਖਦੇ ਹੋਏ ਕੀ ਕਹਿੰਦੇ ਨੇ, ਗੱਲ ਕਰਾਉਂਦੇ ਤੁਹਾਡੀ ਤਰਲੋਚਨ ਸਿੰਘ ਵਿਰਦੀ ਜੀ ਨਾਲ। ਅਹ ਵੀਰ ਜੀ, ਸਵਾਗਤ ਹੈ ਤੁਹਾਡਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਲਾਇਨ ਕਲੱਬ ਬੰਗਾ ਨਿਸ਼ਚੇ ਨੇ ਬਹੁਤ ਹੀ ਵਧੀਆ ਸਮੇਂ ਨੂੰ ਮੁੱਖ ਰੱਖਦੇ ਹੋਏ ਬਹੁਤ ਹੀ ਵਧੀਆ ਉਪਰਾਲਾ ਕੀਤਾ, ਜੋ ਕਿ ਹਰ ਸਾਲ ਦੀ ਤਰ੍ਹਾਂ ਰਿਫਲੈਕਟਰ ਲਗਾਏ ਗਏ ਆ। ਪੰਜਾਬ ਪੁਲਿਸ ਬੰਗਾ ਦੀ ਸਿਟੀ ਦੀ ਪੁਲਿਸ ਦੇ ਨਾਲ ਸਹਿਯੋਗ ਦੇ ਨਾਲ ਟਰਾਲੀਆਂ ਤੇ ਅਤੇ ਟਰੱਕਾਂ ਤੇ ਅਤੇ ਟੈਂਪੂਆਂ ਤੇ, ਜਿਨ੍ਹਾਂ ਦੇ ਪਿੱਛੇ ਕੋਈ ਵੀ ਲਾਈਟ ਜਾਂ ਕੋਈ ਸਟਿੱਕਰ ਨਹੀਂ ਹੈ, ਉਹਨਾਂ ਨੂੰ ਰੋਕ ਕੇ ਚੌਂਕ ਦੇ ਵਿੱਚ ਸਟਿੱਕਰ ਲਗਾਏ ਗਏ। ਬਹੁਤ ਹੀ ਵਧੀਆ ਉਪਰਾਲਾ ਹੈ। ਇਸ ਦੇ ਨਾਲ, ਇਸ ਸਟਿੱਕਰ ਲਾਉਣ ਦੇ ਨਾਲ ਬਹੁਤ ਹੀ ਕੀਮਤੀ ਜਾਨਾਂ ਸਾਡੀਆਂ ਬਚ ਜਾਂਦੀਆਂ ਨੇ ਅਤੇ ਨਾਲ ਹੀ ਸਾਡੇ ਕਾਫੀ ਸਾਰੇ ਐਕਸੀਡੈਂਟ ਹੋਣ ਤੋਂ ਬਚ ਜਾਂਦੇ ਨੇ। ਇਸ ਵਿੱਚ ਸਾਡਾ ਬਹੁਤ ਨੁਕਸਾਨ ਹੁੰਦਾ। ਇਹ ਨੁਕਸਾਨ ਨੂੰ ਮੱਦੇ ਮੱਦੇਨਜ਼ਰ ਰੱਖਦੇ ਹੋਏ, ਧੁੰਦ ਨੂੰ ਮੱਦੇਨਜ਼ਰ ਰੱਖਦੇ ਹੋਏ, ਸਾਡੇ ਲਾਇਨ ਕਲੱਬ ਬੰਗਾ ਨਿਸ਼ਚੇ ਦੇ ਪ੍ਰਧਾਨ ਜਸਪਾਲ ਗਿੱਧਾ ਜੀ ਅਤੇ ਵਾਈਸ ਪ੍ਰਧਾਨ ਸਾਡੇ ਮਨਜਿੰਦਰ ਜੀ ਅਤੇ ਸਾਡੇ ਬਲਵੀਰ ਰਾਏ ਜੀ ਅਤੇ ਸਾਡੇ ਗੁਲਸ਼ਨ ਜੀ, ਜੋ ਕਿ ਬਹੁਤ ਹੀ ਸਮਾਜ ਭਲਾਈ ਸੇਵਾ ਦੇ ਕੰਮਾਂ ਦੇ ਵਿੱਚ ਚੜ੍ਹ ਭਰ ਕੇ ਹਿੱਸਾ ਲੈਂਦੇ ਨੇ, ਅਤੇ ਕੱਲ੍ਹ ਵੀ ਇਹਨਾਂ ਨੇ ਬਹੁਤ ਹੀ ਵਧੀਆ ਉਪਰਾਲਾ ਕੀਤਾ, ਜਿਹੜਾ ਕਿ ਦੁੱਧ ਦਾ ਲੰਗਰ ਅਤੇ ਨਾਲ ਹੀ ਕੋਟੀਆਂ ਅਤੇ ਮਫਰਲ, ਜਰਾਬਾਂ, ਮੈਡੀਕਲ ਚੈੱਕਅਪ ਕੈਂਪ ਲਵਾਸਾ ਹਸਪਤਾਲ ਦੀ ਟੀਮ ਦੇ ਵੱਲੋਂ ਲਗਾਇਆ ਗਿਆ। ਉਹਦੇ ਵਿੱਚ ਵੀ ਕਾਫੀ ਸਾਰੀ ਸੰਗਤਾਂ ਨੇ ਉਹਦਾ ਲਾਭ ਉਠਾਇਆ। ਤੇ ਇਸੇ ਤਰ੍ਹਾਂ ਉਸ ਤੋਂ ਪਿਛਲੀ ਵਾਰੀ ਵੀ, ਇੱਕ ਹਫ਼ਤਾ ਪਹਿਲਾਂ ਵੀ, ਜੋ ਕਿ ਉੱਚਾ ਦੇ ਵਿੱਚ ਵੀ ਗਰੀਬ ਪਰ ਗਰੀਬ ਮਜ਼ਦੂਰਾਂ ਨੂੰ ਇਹ ਗਿੱਧਾ ਜੀ ਦੇ ਸਹਿਯੋਗ ਨਾਲ, ਮਨਜਿੰਦਰ ਜੀ ਦੇ ਸਹਿਯੋਗ ਦੇ ਨਾਲ, ਇਸ ਕਲੱਬ ਦੇ ਸਾਰੇ ਮੈਂਬਰਾਂ ਦੇ ਸਹਿਯੋਗ ਦੇ ਨਾਲ ਕੋਟੀਆਂ, ਬੂਟ, ਜਰਾਬਾਂ ਵੰਡੇ ਗਏ। ਮੈਂ ਤਹਿ ਦਿਲੋਂ ਧੰਨਵਾਦ ਕਰਦਾ ਇਸ ਕਲੱਬ ਬੰਗਾ ਨਿਸ਼ਚੇ ਦਾ, ਜੋ ਕਿ ਰੋਜ਼ ਨਵੇਂ ਤੋਂ ਨਵਾਂ ਇੱਕ ਪ੍ਰੋਜੈਕਟ ਲਿਖਦੇ ਆ। ਉਹ ਲਿ- ਜਿਹੜਾ ਪ੍ਰੋਜੈਕਟ ਲਿਖਦੇ ਆ, ਉਹ ਵੀ ਇੱਕ ਬਹੁਤ ਹੀ ਕਾਰਗਰ ਸਿੱਧ ਹੁੰਦਾ। ਸਮੇਂ ਨੂੰ ਮੁੱਖ ਰੱਖ ਕੇ ਇਹੋ ਪ੍ਰੋਜੈਕਟ ਕਰਦੇ ਆ। ਬਹੁਤ ਹੀ ਮੈਂਬਰ ਵਧੀਆ ਨੇ, ਐਕਟਿਵ ਨੇ ਤੇ ਵਧੀਆ ਪ੍ਰੋਜੈਕਟ ਕਰਦੇ ਆ। ਮੈਂ ਵਾਹਿਗੁਰੂ ਅੱਗੇ ਅਰਦਾਸ ਕਰਾਂਗਾ ਕਿ ਇਹ ਇਹੋ ਜਿਹੇ ਪ੍ਰੋਜੈਕਟ ਕਰਦੇ ਰਹਿਣ, ਲੋਕਾਂ ਦੀ ਸੇਵਾ ਕਰਦੇ ਰਹਿਣ, ਕੈਂਪ ਲਾਉਂਦੇ ਰਹਿਣ, ਮੈਡੀਕਲ ਕੈਂਪ ਲਾਉਂਦੇ ਰਹਿਣ ਅਤੇ ਸਟਿੱਕਰ ਲਾਉਂਦੇ ਰਹਿਣ। ਇਦਾਂ ਦੇ ਹੋਰ ਸਮਾਜ ਭਲਾਈ ਦੇ ਸੇਵਾ ਦੇ ਕੰਮ ਬੱਚੇ ਕਰਦੇ ਆ, ਇਦਾਂ ਕਰਦੇ ਰਹਿਣ ਤੇ ਹੋਰ ਸਮੇਂ ਨੂੰ ਮੁੱਖ ਰੱਖ ਕੇ ਧੁੰਦਾਂ ਦੇ ਵਿੱਚ ਜਿਹੜਾ ਇਹ ਪ੍ਰੋਜੈਕਟ ਕਰਦੇ ਆ, ਬਹੁਤ ਲਾਹੇਵੰਦ ਹੋਊਗਾ, ਬਹੁਤ ਲਾਹੇਵੰਦ ਕਾਰਗਰ ਹੈਗਾ। ਤੇ ਇਸ ਦੇ ਨਾਲ ਸਾਡੇ ਲਾਇਨ ਕਲੱਬ ਨਵਾਂ ਸ਼ਹਿਰ ਤੋਂ ਵੀ ਟੀਮ ਆਈ ਹੈ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮਨਜਿੰਦਰ ਜੀ ਦਾ ਖਾਸਾ ਕਰਕੇ, ਪ੍ਰਧਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹ ਪ੍ਰੋਜੈਕਟ ਵਧੀਆ ਤਰੀਕੇ ਨਾਲ ਕਰਦੇ ਆ। ਧੰਨਵਾਦ ਜੀ, ਜੈ ਹਿੰਦ, ਜੈ ਲੋ।
ਧੰਨਵਾਦ ਵੀਰ ਸਾਹਿਬ। ਜਿੱਦਾਂ ਕਿ ਵੀਰ ਸਾਹਿਬ ਨੇ ਦੱਸਿਆ ਕਿ ਲਾਇਨ ਜਸਪਾਲ ਸਿੰਘ ਗਿੱਧਾ, ਜੋ ਕਿ ਲਾਇਨ ਕਲੱਬ ਤਿੰਨ ਸੌ ਇੱਕ, ਲਾਇਨ ਕਲੱਬ ਬੰਗਾ ਨਿਸ਼ਚੇ ਦੇ ਪ੍ਰਧਾਨ ਨੇ, ਉਹਨਾਂ ਦਾ ਵਿਸ਼ੇਸ਼ ਉਪਰਾਲਾ ਰਹਿੰਦਾ ਹੈ ਔਰ ਜਦੋਂ ਤੋਂ ਇਹ ਪ੍ਰਧਾਨ ਬਣੇ ਨੇ, ਬਹੁਤ ਸਮਾਜ ਸੇਵਾ ਦੇ ਵੱਡੇ ਪ੍ਰੋਜੈਕਟ ਕੀਤੇ ਜਾ ਰਹੇ ਨੇ। ਗੱਲ ਕਰਾਉਂਦੇ ਹਾਂ ਤੁਹਾਡੀ ਲਾਇਨ ਜਸਪਾਲ ਸਿੰਘ ਗਿੱਧਾ ਜੀ ਨਾਲ। ਅੱਜ ਇਹ ਪ੍ਰੋਜੈਕਟ ਲਾਇਆ ਇਹਨਾਂ ਨੇ ਔਰ ਨਾਲੇ ਸਵਾਗਤ ਕਰਦੇ ਹਾਂ ਜਿਹੜੀ ਨਵਾਂ ਸ਼ਹਿਰ ਤੋਂ ਟੀਮ ਆਈ ਹੈ। ਕੀ ਕਹਿੰਦੇ ਨੇ?
ਮੈਂ ਜਸਪਾਲ ਸਿੰਘ ਗਿੱਧਾ, ਲਾਇਨ ਕਲੱਬ ਦਾ ਪ੍ਰਧਾਨ, ਨਵਾਂ ਸ਼ਹਿਰ ਤੋਂ ਮੇਰੇ ਆਏ ਹੋਏ ਸਹਿਯੋਗੀ ਬੇਦੀ ਸਾਹਿਬ ਤੇ ਉਹਨਾਂ ਦੇ ਨਾਲ ਹੋਰ ਪੀਆਰਓ, ਇਹਨਾਂ ਦਾ ਆਉਣ ਦਾ ਬਹੁਤ ਬਹੁਤ ਸਵਾਗਤ ਕਰਦਾ ਹਾਂ। ਅੱਜ ਧੁੰਦ ਦੇ ਧੁੰਦਾਂ ਦੇ ਸੰਬੰਧ ਤੇ ਸਰਦ ਰੁੱਤ ਦੇ ਸੰਬੰਧ ਵਿੱਚ ਲਾਇਨ ਕਲੱਬ ਨਿਸ਼ਚੇ ਵੱਲੋਂ ਤੇ ਉਹਨਾਂ ਦੀ ਟੀਮ ਵੱਲੋਂ ਗੱਡੀਆਂ, ਟਰੈਕਟਰਾਂ, ਟਰਾਲੀਆਂ, ਜਗਾੜੂ ਰੇਹੜੀਆਂ, ਟੈਂਪੂਆਂ ਦੇ ਪਿੱਛੇ ਰਿਫਲੈਕਟਰ ਲਗਾਏ ਗਏ।
ਧੰਨਵਾਦ ਜਸਪਾਲ ਗਿੱਧਾ ਜੀ। ਮੈਂ ਮਨਜਿੰਦਰ ਸਿੰਘ, ਤੁਸੀਂ ਦੇਖਦੇ ਰਹੋ Punjab 78 TV ਮੇਰੇ ਸਾਥੀ ਗੁਲਸ਼ਨ ਦੇ ਨਾਲ।